ਕਰਾਂਗੇ। ਪੰਜਾਬ ਦੇ ਵਿੱਚ ਇਸ ਵਾਰ ਕੜਾਕੇ ਦੀ ਠੰਡ ਪਵੇਗੀ। ਜੀ ਹਾਂ, ਮੌਸਮ ਵਿਭਾਗ ਦੇ ਵੱਲੋਂ ਇਸ ਵਾਰ ਕੜਾਕੇ ਦੀ ਠੰਡ ਦੀ ਸੰਭਾਵਨਾ ਜਤਾਈ ਗਈ ਹੈ। ਤਾਂ ਮੌਸਮ ਵਿਭਾਗ ਦੇ ਮੁਤਾਬਿਕ ਇਸ ਵਾਰ ਠੰਡ ਤੋੜ ਜਿਹੜੀ ਹੈ ਉਹ ਠੰਡ ਬਿਲਕੁਲ ਅਜਿਹੀ ਪਏਗੀ ਕਿ ਸਾਰੇ ਰਿਕਾਰਡ ਤੋੜ ਦੇਗੀ ਔਰ ਠੰਡ ਦੇ ਨਾਲ ਨਾਲ ਸੰਘਣੀ ਧੁੰਦ ਅਤੇ ਸੀਤ ਲਹਿਰ ਦੀ ਵੀ ਸੰਭਾਵਨਾ ਹੈ। ਪੰਜਾਬ ਦੇ ਵਿੱਚ ਮੌਸਮ ਵੀ ਹੌਲੀ-ਹੌਲੀ ਬਦਲਣਾ ਸ਼ੁਰੂ ਹੋਏਗਾ। ਤਾਂ ਸਵੇਰੇ ਅਤੇ ਰਾਤ ਦੇ ਤਾਪਮਾਨ 'ਚ ਦੱਸਦੀ ਕਿ ਹੁਣ ਵੀ ਗਿਰਾਵਟ ਆ ਗਈ ਹੈ ਔਰ ਠੰਡ ਦਾ ਅਹਿਸਾਸ ਹੋਣ ਲੱਗਿਆ ਹੈ। ਪੰਜਾਬ 'ਚ ਆਮ ਦੇ ਨਾਲੋਂ ਤਾਪਮਾਨ 3 ਡਿਗਰੀ ਘਟ ਗਿਆ ਹੈ। ਤਾਂ 17 ਅਕਤੂਬਰ ਤੱਕ ਮੌਸਮ ਸਾਫ਼ ਰਹੇਗਾ ਅਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ 'ਚ ਹਲਕੀ ਗਿਰਾਵਟ ਜਿਹੜੀ ਹੈ ਉਹ ਜਾਰੀ ਰਹੇਗੀ। ਜ਼ਿਕਰਯੋਗ ਹੈ ਕਿ ਹੜ੍ਹ ਵੀ ਬੇਹੱਦ ਆਏ, ਵੱਡੇ ਪੱਧਰ ਤੇ ਮੌਸਮ ਪਿਛਲੇ ਸਮੇਂ 'ਚ ਖਰਾਬ ਰਿਹਾ, ਬਰਸਾਤਾਂ ਪਈਆਂ ਔਰ ਹੁਣ ਇਸ ਵਾਰ ਕੜਾਕੇ ਦੀ ਠੰਡ ਵੀ ਪਏਗੀ।